ਆਂਟੀ, ਤੁਹਾਡਾ ਮੁੰਡਾ ਯਾਨੀ ਕਿ ਵੀਰਾ ਬਹੁਤ ਸੋਹਣਾ ਗਾਉਂਦੇ ਨੇ, ਉਹਨਾਂ ਨੂੰ ਗਾਇਕੀ ਦਾ ਸ਼ੌਂਕ ਮਤਲਬ ਕਦੋਂ ਕੁ ਹੋਇਆ ਸੀ?
ਜਦੋਂ ਇਹ ਗੋਪੀ ਲੌਂਗੀ ਲਵੇ ਗਿਆ ਹੋਇਆ ਸੀ।
ਹੋ ਗੀਤ ਆਪਣੇ ਚ ਜ਼ਿੰਦਗੀ ਦਾ ਸੱਚ ਦੱਸਿਆ, ਬਾਈ ਲੌਂਗੀਏ ਨੇ ਫੇਕ ਗੀਤ ਗਾਉਣ ਨਹੀਂ ਦਿੱਤੇ। ਆਪ ਭਾਵੇਂ ਰਾਤਾਂ ਜਾਗ ਜਾਗ ਕੱਟੀਆਂ, ਪਰ ਦੇਖੇ ਜੋ ਡਰੀਮ ਕਦੇ ਸੌਣ ਨਹੀਂ ਦਿੱਤੇ।
ਅ, ਜਿਵੇਂ ਅ, ਬਾਥਰੂਮ ਵੀ ਦੇਖ ਰਹੇ ਹਾਂ ਵੀ ਇਹਨਾਂ ਦੇ ਦਰਵਾਜ਼ੇ ਵੀ ਨਾ ਵੀ ਛੱਤ ਆ ਉੱਪਰ, ਕੋਈ ਪਿੰਡ ਪੱਖੋਂ ਵੀ ਜਾਂ ਕਿਸੇ ਨੇ ਸਪੋਰਟ ਕੀਤੀ ਹੋਊਗੀ? ਲੋਕ ਨਹੀਂ ਕਹਿੰਦੇ ਹੈਗੇ, ਰਿਸ਼ਤੇਦਾਰ ਨਹੀਂ ਹੈਗੇ ਵੀ ਅ, ਬਾਥਰੂਮ ਦੀ ਛੱਤ ਤੱਕ ਨਹੀਂ ਹੈਗੀ, ਗੇਟ ਤੱਕ ਨਹੀਂ ਹੈਗੀ, ਕੰਧਾਂ ਤੱਕ ਨਹੀਂ ਹੈਗੀਆਂ, ਵੀ ਤੈਨੇ ਆਹ ਕੰਜਰਖਾਨਾ ਕਿੱਥੋਂ ਤੋਰਿਆ?
ਮੈਂ ਤਾਂ ਜੀ ਬਹੁਤ ਕੁਛ ਸੁਣੀ ਬੈਠਾ ਜੀ।
ਫਿਰ ਤੁਸੀਂ ਕੀ ਕਹਿਣਾ ਚਾਹੋਗੇ ਵੀ ਜੋ ਤੁਹਾਡੀ ਮਦਦ ਕਰਨ ਹਨਾ, ਪੜ੍ਹਾਈ ਪੱਖੋਂ ਵੀ, ਕਿਉਂਕਿ ਬੱਚੀ ਨੂੰ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਉਹ ਵੀ ਵਧੀਆ ਇੱਕ ਆਪਦੀ ਜ਼ਿੰਦਗੀ ਬਣਾ ਸਕਣ ਹਨਾ?
ਹਾਂ, ਬਸ ਸਾਨੂੰ ਤਾਂ ਘਰ ਦੀ ਲੋੜ ਆ, ਸਾਨੂੰ ਕਾਸੇ ਦੀ ਲੋੜ ਨਹੀਂ ਵੀ ਸਾਡਾ ਉਹ ਉੱਥੇ ਘਰ ਪੈ ਜੀ ਜਿੱਥੇ ਥਾਂ ਲਿੱਤੀ ਹੋਈ ਹੈ ਸਾਡੀ।
ਠੀਕ ਹੈ।
ਪੇਮੈਂਟ ਆਉਂਦੀ ਹੈ ਜਾਂ ਮੇਰੇ ਕੰਮ ਦੀ ਆ ਜਾਂ ਮੇਰਾ ਭਾਈ ਜੋ ਵੀ ਅਫੋਰਡ ਕਰਦਾ, ਉਹ ਸਾਰੀ ਹੀ ਕੁਛ ਮਾਤਾ 'ਤੇ ਲੱਗ ਜਾਂਦੀ ਜੀ। ਮਾਤਾ ਦੇ ਮੈਡੀਸਨ, ਉਹ ਥੋੜ੍ਹਾ ਮੈਂਟਲੀ ਐਬਨੋਰਮਲ ਨੇ ਵੀ ਡੈਡੀ ਦੀ ਡੈਥ ਹੋਣ ਤੋਂ ਬਾਅਦ ਉਹ ਥੋੜ੍ਹੇ ਐਬਨੋਰਮਲ ਹੋ ਗਏ ਤੀ।
ਮਤਲਬ ਵੀ ਵੀਰੇ ਦੇ ਡੈਡੀ ਨੂੰ, ਮਤਲਬ ਉਹਨਾਂ ਨੂੰ ਕੀ ਹੋ ਗਿਆ ਸੀ ਤੁਹਾਡੇ ਘਰ ਵਾਲਿਆਂ ਨੂੰ ਹੀ?
ਉਹ ਪੁੱਤ ਭੈਣ ਲਵੇ ਗਿਆ ਤੀ ਬਸ।
ਅੱਛਾ ਜੀ।
ਉੱਥੇ ਹੀ ਦੋ ਤਿੰਨ ਕੁ ਦਿਨ ਰਿਹਾ, ਤੀਏ ਦਿਨ ਮੁੱਕ ਗਿਆ ਉਹ।
ਹੂੰ।
ਨਰੇਗਾ 'ਚ ਲੱਗੀ ਤੀ, ਦੋ ਵਾਰੀ ਨਰੇਗਾ 'ਚ ਨਹੀਂ।
ਅੱਛਾ, ਨਰੇਗਾ ਵਾਲੇ ਤਾਂ ਪੈਸੇ ਕਹਿੰਦੇ ਆ ਰਹੇ ਨੇ, ਉਹਨਾਂ ਨੂੰ ਤਾਂ ਬਾਹਲੀਆਂ ਸਹੂਲਤਾਂ ਦੇ ਰਹੇ ਨੇ ਮਨਰੇਗਾ ਵਾਲੇ।
ਸਾਨੂੰ ਤਾਂ ਦਿੱਤੀ ਨਹੀਂ ਹੈਗੀ।
ਕੱਚੇ ਬਾਲਿਆਂ ਦਾ ਕਹਿੰਦੇ ਨੇ ਵੀ ਜਿਨ੍ਹਾਂ ਨੇ ਕੱਚੀਆਂ ਛੱਤਾਂ ਨੇ ਜਾਂ ਬਾਲੇ ਦੇ ਨੇ, ਉਹਨਾਂ ਨੇ ਤਾਂ ਸਰਕਾਰ ਕਹਿੰਦੇ ਮਦਦ ਕਰ ਰਹੀ ਆ, ਘਰ ਪਵਾ ਰਹੀ ਆ।
ਦੇਖੋ ਭਾਈ, ਜੇ ਪਵਾਊਗੀ ਕਿ ਸਰਕਾਰ ਹੀ ਪਵਾ ਦੇ, ਅਸੀਂ ਤਾਂ ਕਹਿੰਦੇ ਆ ਮਦਦ ਸਾਡੀ ਵੀ ਕਰ ਲਈ ਗਰੀਬਾਂ ਦੀ।
ਹੂੰ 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 ਜੀ। ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਮੈਂ ਹੀ ਕਰ ਰਹੀ ਹਾਂ।
ਅੱਛਾ ਜੀ।
ਪਿਲਸਣ ਦਵਾ ਦਾਂਗੀ, ਬਾਣੀਆਂ ਤੋਂ ਸੌਦਾ ਲੈ ਲੈਣੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅਕਸਰ ਟੈਲੈਂਟ ਵੀ ਉੱਥੇ ਜ਼ਿਆਦਾ ਹੁੰਦਾ ਜਿੱਥੇ ਬਹੁਤ ਜ਼ਿਆਦਾ ਗਰੀਬੀ ਹੁੰਦੀ ਹੈ। ਤਾਂ ਮੇਰੇ ਵਾਂਗਰ ਤੁਸੀਂ ਅ, ਕੱਚੀਆਂ ਕੰਧਾਂ ਦੇਖ ਰਹੇ ਹੋ, ਬੇਸ਼ੱਕ ਇਹ ਕੱਚੀਆਂ ਕੰਧਾਂ ਨੇ, ਪਰ ਕੱਚੀਆਂ ਕੰਧਾਂ ਥੱਲੇ ਜਿਹੜਾ ਇੱਕ ਬਹੁਤ ਵਧੀਆ ਟੈਲੈਂਟ ਦਬਿਆ ਹੋਇਆ, ਪਰ ਉਹ ਟੈਲੈਂਟ ਦੂਰ ਦੂਰ ਤੱਕ ਗੂੰਜ ਰਿਹਾ। ਤਾਂ ਮੁੰਡੇ ਦੀ ਜਿਹੜੀ ਮਿਹਨਤ ਲਗਾਤਾਰ ਜਾਰੀ ਆ, ਤਾਂ ਮਿਹਨਤ ਪੱਖੋਂ ਜਿਹੜਾ ਉਹ ਦਬ ਨਹੀਂ ਰਿਹਾ। ਤਾਂ ਤੁਹਾਡੀ ਐਸੇ ਨੌਜਵਾਨ ਨਾਲ ਮੁਲਾਕਾਤ ਕਰਾਉਣੇ ਆ ਜਿਨ੍ਹਾਂ ਦੇ ਸੂਰਜ ਜਿਹੜੇ ਦੂਰ ਦੂਰ ਤੱਕ ਗੂੰਜ ਰਹੇ ਨੇ।
ਹਾਂ ਵੀਰ ਜੀ, ਜਿੱਦਾਂ ਮੈਂ ਕਿਹਾ ਵੀ ਬੇਸ਼ੱਕ ਮੇਰੇ ਮੰਗ ਜਿਹੜੀ ਇਹ ਕੱਚੀਆਂ ਕੰਧਾਂ ਨੇ, ਪਰ ਕੰਧਾਂ ਦੇ ਨੀਚੇ ਜਿਹੜਾ Talent ਦਬਿਆ ਹੋਇਆ, ਮਤਲਬ ਇਹ ਕਿਵੇਂ ਅ, ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਗਾਇਕੀ ਦਾ ਸ਼ੌਂਕ ਆ, ਇਹ ਕਦੋਂ ਤੋਂ ਆ?
ਇਹ ਤਾਂ ਜੀ ਮੈਨੂੰ ਬਚਪਨ ਤੋਂ ਹੈ ਜੀ ਗਾਇਕੀ ਦਾ ਸ਼ੌਂਕ, ਅਤੇ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਹੁੰਦੇ ਸੀ, ਉਹਨਾਂ ਦੀ ਗੁੜ੍ਹਤੀ ਲੱਗੀ ਵੀ ਆ ਜੀ ਕੁਛ, ਤਾਂ ਕਰਕੇ ਮੈਨੂੰ ਸ਼ੁਰੂ ਤੋਂ ਹੀ ਗਾਣ ਦਾ ਸ਼ੌਂਕ ਆ ਵੀ ਜਿਵੇਂ ਯਾਰਾਂ ਦੋਸਤਾਂ ਨਾਲ ਬਹਿ ਜਾਣਾ ਉਦੋਂ ਗਾ ਲੈਂਦੇ ਹਾਂ, ਐਂਈ ਸ਼ੌਂਕ ਪੈ ਗਿਆ।
ਹੂੰ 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 ਹੂੰ
ਅਤੇ ਫਿਰ ਮੈਨੂੰ ਮੇਰੇ ਕਿਸੇ ਵਧੀਆ ਯਾਰ ਦੋਸਤ ਨੇ ਮੈਨੂੰ ਸਲਾਹ ਦਿੱਤੀ ਤੀ, ਕਹਿੰਦਾ ਵੀ ਤੂੰ ਸੋਸ਼ਲ ਮੀਡੀਆ 'ਤੇ ਵੀ ਤੂੰ ਸੋਹਣਾ ਗਾਉਂਦਾ, ਵੀ ਤੂੰ ਵੀਡੀਓਜ਼ ਅਪਲੋਡ ਕਰਨੇ ਸ਼ੁਰੂ ਕਰ, ਅਤੇ ਉਹਦੇ ਨਾਲ ਵੀ ਵਧੀਆ ਪ੍ਰਭਾਵ ਵੀ ਪਿਆ, ਵਧੀਆ ਰਿਸਪੋਂਸ ਵੀ ਮਿਲਿਆ, ਤਾਂ ਕਰਕੇ ਸ਼ੌਂਕ ਤਾਂ ਜੀ ਮੈਨੂੰ ਗਾਣ ਦਾ ਬਚਪਨ ਤੋਂ ਹੀ ਆ।
ਹੂੰ ਹੂੰ ਠੀਕ ਆ ਵੀਰੇ, ਜਿਵੇਂ ਤੁਸੀਂ ਬਚਪਨ ਤੋਂ ਕਿਹਾ ਵੀ ਗਾਉਣ ਦਾ ਸ਼ੌਂਕ ਆ, ਪਰ ਜਿੱਦਾਂ ਤੁਹਾਡੇ ਘਰ ਦੇ ਹਾਲਾਤ ਦੇਖੇ ਨੇ ਵੀ ਬਾਥਰੂਮ ਦੇ ਗੇਟ ਤੱਕ ਵੀ ਨਹੀਂ ਹੈਗੇ ਹਨਾ, ਚਲੋ ਗੇਟ ਦੀ ਤਾਂ ਦੂਰ ਦੀ ਗੱਲ ਆ, ਉੱਪਰ ਛੱਤ ਵੀ ਨਹੀਂ ਹੈਗੀ, ਵੀ ਇਹ ਕਿੱਦਾਂ ਹਾਲਾਤ ਬਣੇ ਸਾਰੇ?
ਇਹ ਹਾਲਾਤ ਤਾਂ ਜੀ ਦੇਖੋ ਕੁਛ ਵੀ ਜੋ ਵੀ ਮੰਨ ਲਓ ਪੇਮੈਂਟ ਆਉਂਦੀ ਹੈ ਜਾਂ ਮੇਰੇ ਕੰਮ ਦੀ ਆ ਜਾਂ ਮੇਰਾ ਭਾਈ ਜੋ ਵੀ ਅਫੋਰਡ ਕਰਦਾ, ਉਹ ਸਾਰੀ ਹੀ ਕੁਛ ਮਾਤਾ 'ਤੇ ਲੱਗ ਜਾਂਦੀ ਜੀ। ਮਾਤਾ ਦੇ ਮੈਡੀਸਨ, ਉਹ ਥੋੜ੍ਹਾ ਮੈਂਟਲੀ ਐਬਨੋਰਮਲ ਨੇ, ਵੀ ਡੈਡੀ ਦੀ ਡੈਥ ਹੋਣ ਤੋਂ ਬਾਅਦ ਉਹ ਥੋੜ੍ਹੇ ਐਬਨੋਰਮਲ ਹੋ ਗਏ ਤੀ।
ਆਂਟੀ, ਤੁਹਾਡਾ ਮੁੰਡਾ ਯਾਨੀ ਕਿ ਵੀਰਾ ਬਹੁਤ ਸੋਹਣਾ ਗਾਉਂਦੇ ਨੇ, ਉਹਨਾਂ ਨੂੰ ਗਾਇਕੀ ਦਾ ਸ਼ੌਂਕ ਮਤਲਬ ਕਦੋਂ ਕੁ ਹੋਇਆ ਸੀ?
ਉਦੋਂ ਹੋਇਆ ਤੀ ਭਾਈ ਜਦੋਂ ਇਹ ਗੋਪੀ ਲੌਂਗੇ ਲਵੇ ਗਿਆ ਹੋਇਆ ਤੀ, ਉਦੋਂ ਗਾਉਂਦਾ ਤੀ ਇਹ ਕੁਛ ਉਹਨੇ ਮਨੀ ਨੇ ਸਿਖਾਇਆ, ਉਹਦੇ ਨਾਲ ਪਿਆਰ ਮੁਹੱਬਤ ਤੀ ਇਹਦਾ, ਇਕੱਠੇ ਹੀ ਰਹਿੰਦੇ ਤੇ ਇਕੱਠੇ ਹੀ ਇਹ ਰੋਟੀ ਪਾਣੀ ਖਾਂਦੇ ਤੇ ਹੁਣ ਵੀ ਇਕੱਠੇ ਹੀ ਰਹਿੰਦੇ ਨੇ ਇਹ।
ਹੂੰ ਅੱਛਾ ਅੱਛਾ ਜੀ। ਹੂੰ ਅੱਛਾ ਅੱਛਾ ਜੀ। ਜੀ। ਹੂੰ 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 ਠੀਕ
ਉਹਦੀ ਨਹੀਂ ਇਹਨੂੰ ਸ਼ੌਂਕ ਜਾਗਿਆ ਬਸ।
ਠੀਕ ਹੈ ਜੀ।
ਹਾਂ,
ਆਂਟੀ ਜੀ, ਘਰੇ ਕਮਾਉਣ ਵਾਲਾ ਕੌਣ ਹੈ ਜੀ?
ਕਮਾਉਣ ਵਾਲਾ ਕੋਈ ਨਹੀਂ ਹੈਗਾ ਭਾਈ, ਆਹ ਛੋਟਾ ਮੁੰਡਾ ਵਿਚਾਰਾ, ਔਰ ਬੜਾ ਤਾਂ ਹੁਣ ਮਹੀਨਾ ਲਾ ਕੇ ਆਇਆ ਮਸ਼ੀਨ 'ਤੇ।
ਹੂੰ ਅੱਛਾ ਜੀ। ਠੀਕ ਹੈ। ਇਹ ਛੋਟਾ ਬੇਟਾ ਕਹਿ ਰਹੇ ਹੋ ਵੀ ਜਿਨ੍ਹਾਂ ਨੂੰ ਗਾਇਕੀ ਦਾ ਸ਼ੌਂਕ ਵੀ ਆ, ਫਿਰ ਇਹ ਪੜ੍ਹਦੇ ਵੀ ਹੋਣਗੇ?
ਪੜ੍ਹਦੇ ਨੇ ਪੁੱਤ, ਉਹ ਤਾਂ ਖੇੜੀ ਜਾਊਗਾ ਕੱਲ੍ਹ ਨੂੰ, ਪੜ੍ਹਾਈ ਕਰੂਗਾ।
ਅੱਛਾ ਅੱਛਾ, ਫਿਰ ਕ- ਅ, ਮਤਲਬ ਕਮਾਈ ਕਿਵੇਂ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਮੈਂ ਹੀ ਕਰ ਰਹੀ ਹਾਂ, ਪਿਲਸਣ ਦਵਾ ਦਿੰਦੀ ਹਾਂ, ਬਾਣੀਆਂ ਤੋਂ ਸੌਦਾ ਲੈ ਲੈਂਦੀ ਹਾਂ।
ਅੱਛਾ ਜੀ। ਅੱਛਾ ਜੀ।
ਹੂੰ, ਆਈ ਮਹੀਨੇ ਦੀ।
ਅੱਛਾ ਜੀ।
ਹੂੰ,
ਇੱਕ ਤੁਸੀਂ ਦੱਸ ਰਹੇ ਸੀ ਵੀ ਘਰਾਂ ਦਾ ਕੰਮ ਵੀ ਸੰਭਾਲਿਆ ਹੋਇਆ ਜੀ।
ਹਾਂ, ਸੰਭਾਲਿਆ ਹੋਇਆ ਦੋ ਘਰਾਂ ਦਾ, ਉਹ ਵੀ ਕਰਦੇ ਹਾਂ।
ਅੱਛਾ ਜੀ। ਜੀ ਜੀ।
ਤੜਕੀ ਤੜਕੀ ਚੱਕਦੇ ਆ, ਆਥਣੇ ਨਹੀਂ ਚੱਕਦੇ ਹੈਗੇ।
ਅੱਛਾ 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 ਜੀ।
ਹੂੰ,
ਅ, ਜਿਵੇਂ ਅ, ਬਾਥਰੂਮ ਵੀ ਦੇਖ ਰਹੇ ਹਾਂ ਵੀ ਇਹਨਾਂ ਦੇ ਦਰਵਾਜ਼ੇ ਵੀ ਨਾ ਵੀ ਛੱਤ ਆ ਉੱਪਰ, ਕੋਈ ਪਿੰਡ ਪੱਖੋਂ ਵੀ ਜਾਂ ਕਿਸੇ ਨੇ ਸਪੋਰਟ ਕੀਤੀ ਹੋਊਗੀ ਆ ਕੇ, ਕਿਸੇ ਨੇ ਮਦਦ ਕੀਤੀ ਹੋਊ ਆ ਕੇ ਤੁਹਾਡੀ?
ਇਹ ਭਾਈ ਕੱਚੇ ਘਰ 'ਚ ਲੈ ਕੇ ਨੇ ਕਹਿ ਲਿਖ ਕੇ ਮੇਰੀ ਫੋਟੋ ਲੈ ਗਏ ਮੂੰਹ ਦੀ, ਆਏ ਹੈ ਨਹੀਂ ਪੈਸੇ ਅਜੇ ਤੱਕ।
ਅੱਛਾ ਜੀ। ਅੱਛਾ ਜੀ।
ਨਰੇਗਾ 'ਚ ਲੱਗੀ ਤੀ ਦੋ ਵਾਰੀ, ਨਰੇਗਾ 'ਚ ਨਹੀਂ ਆਏ
ਅੱਛਾ, ਨਰੇਗਾ ਵਾਲੇ ਤਾਂ ਪੈਸੇ ਕਹਿੰਦੇ ਆ ਰਹੇ ਨੇ, ਉਹਨਾਂ ਨੂੰ ਤਾਂ ਬਾਹਲੀਆਂ ਸਹੂਲਤਾਂ ਦੇ ਰਹੇ ਨੇ ਮਨਰੇਗਾ ਵਾਲੇ ਨੂੰ।
ਜੀ ਬਈ, ਸਾਨੂੰ ਤਾਂ ਦਿੱਤੀ ਨਹੀਂ ਹੈਗੇ, ਮੈਨੂੰ ਤਾਂ ਕਿਸੇ।
ਅੱਛਾ, ਤੁਸੀਂ ਮਨਰੇਗਾ 'ਚ ਜਾਂਦੇ ਹੋ ਜੀ?
ਹਾਂ, ਦੋ ਆਹ ਦੋ ਦਿਨ ਲਾਏ ਤੇ ਮੈंने ਦੋ ਵਾਰੀ।
ਅੱਛਾ, ਉਹ ਪੈਸੇ ਆ ਗਏ ਤੁਹਾਡੇ ਮਨਰੇਗਾ ਵਾਲੇ ਜੀ?
ਨਾ, ਛੇ ਛੇ ਦਿਨ ਲਾਏ ਤੇ ਪੁੱਤ, ਆਏ ਨਹੀਂ ਹੈਗੇ।
ਅੱਛਾ ਜੀ।
ਨਾ ਨਾ ਘਰ ਵਾਲੇ ਆਏ, ਕੱਚੇ ਵਾਲੇ ਆਏ, ਨਾ ਨਰੇਗਾ ਵਾਲੇ ਆਏ।
ਜੀ ਜੀ ਜੀ। ਅੱਛਾ ਜੀ। ਅੱਛਾ ਜੀ। ਕੱਚੇ ਬਾਲਿਆਂ ਦਾ ਕਹਿੰਦੇ ਨੇ ਵੀ ਜਿਨ੍ਹਾਂ ਨੇ ਕੱਚੀਆਂ ਛੱਤਾਂ ਨੇ ਜਾਂ ਬਾਲੇ ਦੇ ਨੇ, ਉਹਨਾਂ ਨੇ ਤਾਂ ਸਰਕਾਰ ਕਹਿੰਦੇ ਮਦਦ ਕਰ ਰਹੀ ਆ, ਘਰ ਪਵਾ ਰਹੀ ਆ।
ਦੇਖੋ ਭਾਈ, ਜੇ ਪਵਾਊਗੀ ਕਿ ਸਰਕਾਰ ਹੀ ਪਵਾ ਦੇ, ਅਸੀਂ ਤਾਂ ਕਹਿੰਦੇ ਹਾਂ ਮਦਦ ਸਾਡੀ ਵੀ ਕਰ ਲਈ ਗਰੀਬਾਂ ਦੀ, ਵੀ ਸਾਡਾ ਕੋਈ ਹੈ ਨਹੀਂ ਮਦਦ ਕਰਨ ਵਾਲਾ।
ਹੂੰ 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 ਜੀ ਜੀ। ਹੂੰ ਹੂੰ ਹੂੰ।
ਵੀ ਸਰਕਾਰੀ ਕਰ ਲਈ ਮਦਦ ਤੇ।
ਜੀ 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 ਮਤਲਬ ਵੀ ਵੀਰੇ ਦੇ ਡੈਡੀ ਨੂੰ, ਮਤਲਬ ਉਹਨਾਂ ਨੂੰ ਕੀ ਹੋ ਗਿਆ ਸੀ ਤੁਹਾਡੇ ਘਰ ਵਾਲਿਆਂ ਨੂੰ ਹੀ?
ਉਹ ਪੁੱਤ ਭੈਣ ਲਈ ਵੀ ਗਿਆ ਤੀ ਬਸ।
ਅੱਛਾ ਜੀ।
ਉੱਥੇ ਹੀ ਦੋ ਤਿੰਨ ਕੁ ਦਿਨ ਰਿਹਾ, ਤੀਏ ਦਿਨ ਮੁੱਕ ਗਿਆ ਉਹ।
ਹੂੰ। ਅੱਛਾ ਜੀ।
ਹਾਂ।
ਵੀਰੇ ਦੀ ਉਦੋਂ ਕਿੰਨੀ ਕੁ ਉਮਰ ਸੀ ਜੀ?
ਉਹ ਬੈਠਾ ਫੋਟੋ ਤੇ ਸਾਹਮਣੇ।
ਅੱਛਾ, ਨਹੀਂ, ਅਹ, ਤੁਹਾਡੇ ਬੇਟੇ ਦੀ, ਛੋਟੇ ਦੀ ਕਿੰਨੀ ਕੀ ਉਮਰ ਸੀ ਜੀ ਉਦੋਂ?
ਇਹ ਤਾਂ ਐਡੀ ਐਡਾ ਕੁ ਤੀ ਉਦੋਂ, ਛੋਟਾ ਜਿਹਾ ਤੀ।
ਅੱਛਾ ਜੀ। ਅੱਛਾ ਜੀ।
ਇਸੇ ਨੂੰ ਨਮਾਉਂਦਾ ਤੀ, ਇਸੇ ਨੂੰ ਦੁੱਧ ਪਿਆਉਂਦਾ ਤੀ, ਇਸੇ ਨੂੰ ਰੋੜੇ ਨਾਲ ਰਗੜਦਾ ਤੀ, ਤਾਂ ਇਹ ਚਿੱਟਾ ਹੋ ਗਿਆ।
ਹੂੰ।
ਬੜਾ ਪੱਕੇ ਰੰਗ ਨਾਲ ਉਹ ਮੇਰੇ ਤੇ ਆ।
ਅੱਛਾ ਜੀ।
ਹਾਂ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜੋ ਤੁਹਾਡੀ ਮਦਦ ਕਰਨ ਹਨਾ, ਪੜ੍ਹਾਈ ਪੱਖੋਂ ਵੀ, ਕਿਉਂਕਿ ਬੱਚੇ ਨੂੰ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਉਹ ਵੀ ਵਧੀਆ ਇੱਕ ਆਪਣੀ ਜ਼ਿੰਦਗੀ ਬਣਾ ਸਕਣ ਹਨਾ?
ਹਾਂ, ਬਸ ਸਾਨੂੰ ਤਾਂ ਘਰ ਦੀ ਲੋੜ ਆ, ਸਾਨੂੰ ਕਾਸੇ ਦੀ ਲੋੜ ਨਹੀਂ ਵੀ ਸਾਡਾ ਉਹ ਉੱਥੇ ਹੀ ਘਰ ਪੈ ਜੇ ਜਿੱਥੇ ਥਾਂ ਲੈਤੀ ਹੋਈ ਹੈ ਸਾਡੀ।
ਠੀਕ ਹੈ। ਠੀਕ ਹੈ, ਠੀਕ।
ਵੀ ਉਰੋਂ ਵਗ ਜੀਏ, ਉਰੋਂ ਤਾਂ ਜੀ ਉਤਰਿਆ ਪਿਆ ਮੇਰਾ ਤਾਂ, ਨੱਕ ਮੁੜਿਆ ਪਿਆ।
ਠੀਕ। ਠੀਕ ਹੈ, ਠੀਕ ਠੀਕ।
ਆਹ ਗੱਲ ਆ ਬਾਤ ਆ, ਹੋਰ ਕੋਈ ਸੋਚ ਨਹੀਂ, ਕੋਈ ਚਿੰਤਾ ਨਹੀਂ।
ਠੀਕ।
ਚਿੰਤਾ ਇਹੀ ਖਾਈ ਜਾਂਦੀ ਹੈ ਵੱਢ ਵੱਢ ਕੇ, ਅੰਦਰੋਂ ਵੀ ਬਾਹਰੋਂ ਵੀ, ਵੀ ਆਹ ਗੰਦ ਚੋਂ ਕਦੋਂ ਜਾਵਾਂਗੇ।
ਹੂੰ। ਜੀ ਜੀ ਜੀ।
ਆਹ ਬਾਬੇ ਬਾਦੀ ਕਦੀ ਸਮਾਧ ਆ, ਇਹਦੇ ਲੈਟਰਿੰਗ ਹੋ ਗਈ, ਉਹ ਬਾਅਦ ਬਾਥਰੂਮ ਹੋ ਗਿਆ ਵਿੱਚ ਨਹਾਉਣ ਵਾਲਾ।
ਹੂੰ। ਠੀਕ ਹੈ ਜੀ, ਠੀਕ ਹੈ।
ਹੁਣ ਜਦੋਂ ਲੋਕਾਂ ਦੇ ਬੈਠਣ ਜਾਂਦੇ ਆ, ਅਗਲਾ ਕਹਿੰਦਾ ਤੁਹਾਡੇ ਘਰੇ ਤਾਂ ਹੈਗੀ ਆ, ਤੁਸੀਂ ਘਰੇ ਬੈਠਿਆ ਕਰੋ। ਅਸੀਂ ਕਹਿ ਦਿੰਦੇ ਵੀ ਹੈ ਨਹੀਂ ਸਾਡੇ, ਸੱਤ ਨਹੀਂ ਹੈਗੀ ਸਾਡੀ, ਚਲਾਈ ਨਹੀਂ ਹੋਈ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ। ਆਹ ਧੀਏ ਗੱਲ ਆ ਬਾਤ ਆ, ਬਸ ਅਸੀਂ ਤਾਂ ਇਹੀ ਕਹਿੰਦੇ ਵੀ ਸਾਡਾ ਘਰ ਪਏ ਜੇ, ਅਸੀਂ ਉਰੋਂ ਜਾਈਏ ਗੰਦ 'ਚ।
ਠੀਕ ਹੈ ਜੀ, ਠੀਕ ਹੈ।
ਮੇਰੇ ਬੱਚਿਆਂ ਦੀ ਮਾੜੀ ਮੋਟੀ ਕੁਲ ਸੁਧਾਰ ਜੇ, ਮੇਰੀ ਵੀ ਸੁਧਾਰ ਜੇ ਭਾਈ, ਹੋਰ ਕੀ ਕਰੂ।
ਹਾਂ ਹਾਂ। ਜੀ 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 ਜੀ।
ਆਹੀ ਚਿੰਤਾ ਖਾਈ ਜਾਂਦੇ ਵੱਢ ਵੱਢ ਕੇ, ਹੋਰ ਚਿੰਤਾ ਕੋਈ ਨਹੀਂ ਖਾਂਦੀ।
ਹੂੰ।
ਅਤੇ ਸਾਰੇ ਪੈਸੇ ਉੱਧਰ ਅਤੇ ਤਾਂ ਕਰਕੇ ਜੀ ਫਿਰ ਜੇ ਸਾਰੇ ਪੈਸੇ ਮੈਡੀਸਨ ਇਕੱਲੀ ਚੱਲ ਜਾਂਦੇ ਆ ਵੀ ਇੰਨੇ ਕੁ ਵੀ ਨਹੀਂ ਬਚਦੇ ਵੀ ਮੈਂ ਆਪਦਾ ਖੁਦ ਦਾ ਖਰਚਾ ਅਫੋਰਡ ਕਰ ਸਕਾਂ, ਤਾਂ ਕਰਕੇ ਇਹੀ ਹਾਲਾਤ ਨੇ ਜੀ ਬਣੇ ਵੇ ਨੇ।
ਠੀਕ ਆ ਵੀਰੇ, ਜਿਵੇਂ ਤੁਸੀਂ ਅ, ਗਾਉਣ ਦਾ ਸ਼ੌਂਕ ਵੀ ਰੱਖਦੇ ਹੋ ਤੇ ਫਿਰ ਹੋਰ ਨਾਲ ਕੀ ਕਰਦੇ ਹੋ, ਪੜ੍ਹਨ ਜਾਂਦੇ ਹੋ?
ਜੀ ਮੈਂ ਸਟੱਡੀ ਕਰਦਾ ਜੀ, ਪਲੱਸ ਟੂ 'ਚ ਹਾਂ ਜੀ ਮੈਂ, ਅਤੇ ਸਟੱਡੀ ਦੇ ਨਾਲ ਨਾਲ ਆਪਣਾ ਕੰਮ ਵੀ ਕਰਦਾ ਜੀ, ਵੀ ਜਿਵੇਂ ਵੇਟਰ ਪੁਣੇ ਦਾ ਕੰਮ ਹੋ ਗਿਆ ਜਾਂ ਟੈਂਟ ਵਗੈਰਾ ਦਾ ਕੰਮ ਹੋ ਗਿਆ, ਨਾਲ ਨਾਲ ਸੰਡੇ ਨੂੰ ਕੰਮ 'ਤੇ ਜਾਈਦਾ ਅਤੇ ਸ਼ਨੀਵਾਰ ਤੱਕ ਸਕੂਲ।
ਹੂੰ। ਹੂੰ ਹੂੰ ਹੂੰ। ਹੂੰ। ਹੂੰ।
ਹਾਂਜੀ, ਤਾਂ ਕਰਕੇ।
ਅ, ਵੀਰੇ, ਇੱਕ ਮਾਈਂਡ ਨਾ ਕਰਿਓ, ਜਿਵੇਂ ਤੁਹਾਡੇ ਘਰ ਦੇ ਹਾਲਾਤ ਦੇਖੇ ਨੇ ਤਾਂ ਸਿਰ ਤੇ ਜਿਹੜਾ ਪਿਤਾ ਦਾ ਹੱਥ ਵੀ ਨਹੀਂ ਹੈਗਾ ਹਨਾ, ਤੇ ਫਿਰ ਤੁਹਾਨੂੰ ਕੋਈ ਲੋਕ ਨਹੀਂ ਕਹਿੰਦੇ ਹੈਗੇ, ਰਿਸ਼ਤੇਦਾਰ ਨਹੀਂ ਹੈਗੇ ਵੀ ਬਾਥਰੂਮ ਦੀ ਛੱਤ ਤੱਕ ਨਹੀਂ ਹੈਗੀ, ਗੇਟ ਤੱਕ ਨਹੀਂ ਹੈਗੀ, ਕੰਧਾਂ ਤੱਕ ਨਹੀਂ ਹੈਗੀਆਂ, ਵੀ ਤੈਨੇ ਆਹ ਕੰਜਰਖਾਨਾ ਕਿੱਥੋਂ ਤੋਰਿਆ?
ਹਾਂਜੀ। ਮੈਂ ਤਾਂ ਜੀ ਬਹੁਤ ਕੁਛ ਸੁਣੀ ਬੈਠਾ ਜੀ ਇਹਦੇ ਪਿੱਛੇ।
ਕਿਉਂਕਿ ਲੋਕ ਅਕਸਰ ਨੂੰ ਗਾਇਕੀ ਨੂੰ ਕਹਿ ਦਿੰਦੇ ਨੇ ਵੀ ਆਹ ਕੰਜਰ ਵਾਲਾ ਕੰਮ ਤੈਨੂੰ ਕਿੱਥੋਂ ਤੋਰਿਆ।
ਹਾਂ ਜੀ, ਬਹੁਤ ਕੁਛ ਸੁਣਿਆ ਜੀ ਮੈਂ ਅਤੇ ਪਿੰਡ 'ਚ ਵੀ ਬਹੁਤ ਸੁਣਿਆ, ਬਾਹਰ ਵੀ ਮੇਰੇ ਖੁਦ ਦੇ ਯਾਰਾਂ ਦੋਸਤਾਂ ਨੇ ਵੀ, ਪਰ ਕਈਆਂ ਨੇ ਕਿਹਾ, ਪਰ ਜੀ ਮੈਨੂੰ ਆਪਣੇ ਆਪ 'ਤੇ ਭਰੋਸਾ ਜੀ।
ਹੂੰ। ਹੂੰ। ਇਹੋ ਜਿਹੀਆਂ ਮਤਲਬ ਕਿਹੜੀਆਂ ਗੱਲਾਂ ਕਹਿ ਦਿੰਦੇ ਸੀ ਤੁਹਾਨੂੰ ਉਹ?
ਵੀ ਕੰਮ ਕੁਮ ਕਾਰ 'ਤੇ ਧਿਆਨ ਦੇ ਲਾ, ਵੀ ਆਹ ਗਾਇਕੀ ਗੁਇਕੀ ਨੇ ਕੁਛ ਨਹੀਂ ਦੇਣਾ ਹੈਗਾ ਤੈਨੂੰ।
ਹੂੰ।
ਅਤੇ ਕੁਛ ਮੇਰਾ ਆਈਡਲ ਹੀ ਸਿੱਧੂ ਆ, ਵੀ ਜਿਵੇਂ ਉਹਨੇ ਵੀ ਮਿਹਨਤ ਕਰੀ ਆ ਜੀ, ਉਹਨੇ ਵੀ ਬਹੁਤ ਆਪਦੇ ਫੇਸ ਕਰਕੇ ਬਹੁਤ ਟਰੋਲਿੰਗ ਕੀਤੀ ਹੋਈ ਆ।
ਹੂੰ। ਹੂੰ।
ਜਦੋਂ ਉਹਨਾਂ ਦਾ ਨਵਾਂ ਨਵਾਂ ਗਾਣਾ ਆਇਆ ਸੀ, ਬਹੁਤ ਟਰੋਲ ਕੀਤਾ, ਇਹਦੀ ਸ਼ਕਲ ਨਹੀਂ ਚੱਜ ਦੀ, ਇਹ ਵਾ ਵੀ ਗਾਇਕੀ ਕਿੱਧਰਲੇ ਪਾਸੋਂ ਕਰ ਲੂਗਾ ਇਹ।
ਹੂੰ। ਹੂੰ। ਹੂੰ।
ਐ ਮੈਨੂੰ ਵੀ ਬਹੁਤ ਉਹ ਕੀਤਾ ਜੀ ਵੀ ਤੇ ਯਾਰ ਗਾਇਕੀ ਗੁਇਕੀ ਛੱਡ, ਕੰਮ ਕਾਰ ਦੇਖ, ਘਰ ਦੇ ਹਾਲਾਤ ਦੇਖ।
ਹੂੰ।
ਪਰ ਮੈਨੂੰ ਸ਼ੁਰੂ ਤੋਂ ਹੈਗਾ ਜੀ ਸ਼ੌਂਕ ਵੀ ਮੈਂ ਇੱਕ ਵਧੀਆ ਕਲਾਕਾਰ ਬਣਾ ਬਣਨਾ ਚਾਹੁੰਦਾ ਅਤੇ ਮੈਂ ਆਪਣੀ ਮਿਹਨਤ ਵੀ ਜਾਰੀ ਰੱਖ ਰੱਖੀ ਹੈ ਜੀ।
ਹੂੰ। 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 ਵੀਰੇ, ਜਿਵੇਂ ਤੁਸੀਂ ਸਿੱਧੂ ਬਾਈ ਦੀ ਗੱਲ ਕੀਤੀ ਹੈ, ਪਰ ਸਿੱਧੂ ਬਾਈ ਦੀ ਤਾਂ ਘਰ ਪੱਖੋਂ ਬਹੁਤ ਵਧੀਆ ਸਪੋਰਟ ਸੀ, ਪਰ ਜੇ ਆਪਾਂ ਤੁਹਾਡੇ ਘਰ ਦੇ ਹਾਲਾਤ ਦੇਖੀਏ ਹਨਾ, ਤਾਂ ਕਹੀਏ ਵੀ ਇੱਕ ਅ, ਬੈਠਣ ਲਈ ਇੱਕ ਆ ਮੰਜਾ ਬਹੁਤ ਔਖਾ ਹਨਾ ਜੁੜਿਆ ਹੋਇਆ ਤੁਹਾਨੂੰ, ਤੇ ਘਰ ਦੀਆਂ ਜਿਹੜੀਆਂ ਕੰਧਾਂ ਵੀ ਨਹੀਂ ਹੈਗੀਆਂ।
ਬਸ ਜੀ ਕੀ ਦੱਸਾਂ ਜੀ ਤੁਹਾਨੂੰ, ਬਾਕੀ ਤੁਹਾਨੂੰ ਦੱਸਿਆ ਜੀ, ਜਿੱਧਰ ਵੀ ਪੈਸੇ ਆਉਂਦੇ ਆ ਮੈਡੀਸਨ ਵਗੈਰਾ 'ਤੇ ਲੱਗ ਜਾਂਦੇ ਆ, ਸਕੂਲ ਫੀਸ ਵਗੈਰਾ, ਅਤੇ ਫਿਰ ਅਫੋਰਡ ਹੀ ਨਹੀਂ ਕਰ ਸਕਦਾ ਜੀ ਵੀ ਮੈਂ ਕੋਈ ਘਰ ਦੀ ਚੀਜ਼ ਲੈ ਆਵਾਂ ਜਾਂ ਵਾ, ਅਤੇ ਖੁਦ ਮੇਰੇ ਆਪ ਦੀ ਵੀ ਮੈਡੀਸਨ ਚੱਲ ਰਹੀ ਹੈ ਜੀ।
ਹੂੰ। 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 ਅ, ਵੀਰੇ, ਥੋੜ੍ਹਾ ਸਾਡੀ ਆਡੀਅੰਸ ਨੂੰ ਵੀ ਗਾ ਕੇ ਸੁਣਾ ਦਿਓ ਫਿਰ।
ਜੀ ਜੀ। ਹੋ ਨਾਮ ਰਵੀ ਗਾਜੇਵਾਸ, ਮੇਰਾ ਸ਼ਹਿਰ ਪਟਿਆਲਾ, ਲਿਖਦਾ ਏ ਗੀਤ ਹਨੀ ਹੈ ਬੋਹਾਲ ਵਾਲਾ। ਹੋ ਜਿਨ੍ਹਾਂ ਕੀਤੀ ਆ ਸਪੋਰਟ ਸ਼ੁਕਰਾਨਾ ਉਹਨਾਂ ਦਾ, ਮੇਰੀ ਆਉਣ ਵਾਲੀ ਜ਼ਿੰਦਗੀ ਨੂੰ ਕਰਤਾ ਸੌਖਾਲਾ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਹੋ ਤੇਰੇ ਲਈ ਤਾਂ ਬਾਪੂ ਸਾਰੀ ਦੁਨੀਆ ਨਾਲ ਲੜ ਜਾਊਂ, ਜੇ ਤੂੰ ਮੈਨੂੰ ਮਿਲੇ ਅਣ ਸਿਵਿਆਂ 'ਚ ਖੜ ਜਾਊਂ। ਮੈਂ ਉਸ ਰੱਬ ਨਾਲ ਕਰ ਲੂੰ ਡਿਬੇਟ ਵੀ, ਹਾਏ ਮੈਂ ਉਸ ਰੱਬ ਨਾਲ ਕਰ ਲੂੰ ਡਿਬੇਟ ਵੀ, ਬਸ ਤੱਕ ਤੇਰੀ ਦੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਮਹਿੰਗੀਆਂ ਕਾਰਾਂ ਵੱਡੇ ਬੰਗਲੇ ਸਭ ਕੁਝ ਤੇਰੇ ਪੁੱਤ ਕੋਲ ਆ। ਮਾਂ ਇੱਕ ਮੰਜੇ ਤੇ ਜੱਫੀ ਪਾਉਣੀ, ਸਿਰ ਰੱਖਣਾ ਤੇਰੀ ਗੁੱਤ ਕੋਲ ਆ। ਮਾਂ ਤੇਰੇ ਚੁੱਲ੍ਹੇ ਕੋਲ ਬਹਿਣਾ, ਫੂਕਣੇ ਵਿੱਚ ਫੂਕਾਂ ਮਾਰੀਆਂ ਦਾ। ਆ ਦੁਨੀਆ ਕਿੱਥੋਂ ਮੁੱਲ ਮੋੜ ਦੂ ਤੇਰੀਆਂ ਦਿੱਤੀਆਂ ਪਾਰੀਆਂ ਦਾ। ਹੋ ਅੱਜ ਤੱਕ ਸਿੰਘੇ ਨੂੰ ਹੱਕ ਨਾ ਦਿੱਤਾ ਕਿਸੇ ਨੂੰ ਸਿਰ ਝੁਕਾਉਣੇ ਦਾ। ਮਾਂ ਸੁਪਨਾ ਮੇਰਾ ਇੱਕ ਰਹਿੰਦਾ ਤੇਰੇ ਨਾਲ ਫੋਟੋ ਪਾਉਣੇ ਦਾ। ਮਾਂ ਸੁਪਨਾ ਮੇਰਾ ਇੱਕ ਰਹਿੰਦਾ ਤੇਰੇ ਨਾਲ ਫੋਟੋ ਪਾਉਣੇ ਦਾ। ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ।
ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਹੈ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਵੀਰੇ, ਜਿਵੇਂ ਤੁਸੀਂ ਗਾਉਂਦੇ ਤਾਂ ਹੈਗੇ ਹੋ, ਕੋਈ ਲਿਖਣ ਦਾ ਸ਼ੌਂਕ ਵੀ ਹੋਊਗਾ, ਕੋਈ ਲਿਖਿਆ, ਆਪ ਲਿਖ ਕੇ ਗਾਇਆ ਹੋਊਗਾ ਤੁਸੀਂ ਗੀਤ?
ਜੀ, ਲਿਖਣ ਦੀ ਮੈਂ ਕੋਸ਼ਿਸ਼ ਕਰਦਾ ਜੀ ਵੀ ਲਿਖਿਆ ਜਾਵੇ, ਪਰ ਮੈਨੂੰ ਇੱਕ ਮੁੰਡੇ ਨੇ ਲਿਖ ਕੇ ਦਿੱਤਾ ਸੀ, ਰਾਈਟਰ ਨੇ ਗਾਣਾ, ਅਤੇ ਲੌਂਗੇ ਭਾਜੀ ਨੇ ਉਹਨੂੰ ਪ੍ਰੋਡਿਊਸ ਵੀ ਕੀਤਾ ਸੀ, ਮਿਊਜ਼ਿਕ ਵੀ ਖੁਦ ਕੀਤਾ ਸੀ, ਅਤੇ ਮੈਂ ਉਹ ਗਾਣਾ ਸੁਣਾਉਂਦਾ ਤੁਹਾਨੂੰ।
ਹੂੰ ਹੂੰ ਹੂੰ।
ਨਾਮ ਰਵੀ ਗਾਜੇਵਾਸ, ਮੇਰਾ ਸ਼ਹਿਰ ਪਟਿਆਲਾ, ਲਿਖਦਾ ਏ ਗੀਤ ਹਨੀ ਹੈਬੋਵਾਲ ਵਾਲਾ। ਹੋ ਜਿਨ੍ਹਾਂ ਕੀਤੀ ਆ ਸਪੋਰਟ ਸ਼ੁਕਰਾਨਾ ਉਹਨਾਂ ਦਾ, ਮੇਰੀ ਆਉਣ ਵਾਲੀ ਜ਼ਿੰਦਗੀ ਨੂੰ ਕਰਤਾ ਸੌਖਾਲਾ। ਗੀਤ ਆਪਣੇ ਚ ਜ਼ਿੰਦਗੀ ਦਾ ਸੱਚ ਦੱਸਿਆ, ਬਾਈ ਲੌਂਗੀਏ ਨੇ ਫੇਕ ਗੀਤ ਗਾਉਣ ਨਹੀਂ ਦਿੱਤੇ। ਆਪ ਭਾਵੇਂ ਰਾਤਾਂ ਜਾਗ ਜਾਗ ਕੱਟੀਆਂ, ਪਰ ਦੇਖੇ ਜੋ ਡਰੀਮ ਕਦੇ ਸੌਣ ਨਹੀਂ ਦਿੱਤੇ। ਦੂਰੋਂ ਖੜ ਦੇਖੇ ਲੋਕ ਖੁਸ਼ੀਆਂ ਮਨਾਉਂਦੇ, ਮਾੜੀ ਕਿਸਮਤ ਇਹ ਵੀ ਪਲ ਆਉਣ ਨਹੀਂ ਦਿੱਤੇ।
ਅ, ਵੀਰੇ, ਜਿਵੇਂ ਤੁਸੀਂ ਗਾਉਂਦੇ ਤਾਂ ਬਹੁਤ ਸੋਹਣਾ, ਪਰ ਇਹ ਕਿਵੇਂ ਵੀ ਗਰੀਬੀ, ਘਰ ਦੇ ਤੁਹਾਡੇ ਅ, ਗੇਟ ਤੱਕ ਨਹੀਂ ਹੈਗੇ, ਬਾਥਰੂਮ ਦੀਆਂ ਛੱਤਾਂ ਤੱਕ ਨਹੀਂ ਹੈਗੇ, ਫਿਰ ਇਹ ਗਾਇਕੀ ਦਾ ਇੱਕ ਕਹਿ ਲਈਏ ਲੋਕ ਜਿਵੇਂ ਭੂਤ ਸਵਾਰ ਕਹਿੰਦੇ ਹੁੰਦੇ ਨੇ।
ਹਾਂ ਜੀ, ਬਸ ਇਹੀ ਸਮਝ ਲਈ ਭੂਤ ਸਵਾਰਾਂ ਵੀ ਸੌਣ ਲੱਗੇ ਵੀ ਆਦਤ ਆ ਵੀ ਗਾਣਾ ਹੀ ਗਾਣਾ ਵੀ ਬਣ ਜਾ ਬਸ।
ਹੂੰ ਹੂੰ
ਵੀ ਗਾਇਕੀ ਮੈਨੂੰ ਐਂ ਲੱਗਦਾ ਵੀ ਗਾਇਕੀ ਇੱਕ ਇਹੀ ਆ ਵੀ ਜਿਹੜੀ ਵੀ ਮੇਰੀ ਸਾਰੀ ਪ੍ਰੋਬਲਮਸ ਨੂੰ ਅਟੈਂਡ ਕਰ ਸਕਦੀ ਆ, ਕਿਉਂਕਿ ਮੈਂ ਬਹੁਤ ਦੇਖੇ ਨੇ ਜੀ, ਮੇਰੇ ਖੁਦ ਵੀ ਫਾਦਰ ਸਾਹਿਬਾਂ ਦਾ ਵੀ ਇੱਕ ਸੁਪਨਾ ਸੀ ਜੀ।
ਹੂੰ ਹੂੰ
ਮੈਨੂੰ ਲੋਕ ਦੱਸਦੇ ਨੇ ਵੀ ਕਹਿੰਦੇ ਕਲੀਆਂ ਬਹੁਤ ਸੋਹਣੀਆਂ ਗਾਉਂਦੇ ਸੀ ਤੇਰੇ ਫਾਦਰ ਸਾਹਿਬ, ਅਤੇ ਵੀ ਜਿਵੇਂ ਉਹ ਵੀ ਇੱਕ ਹਿਸਾਬ ਦੇ ਕਲਾਕਾਰ ਹੀ ਬਣਨਾ ਚਾਹੁੰਦੇ ਸੀ।
ਹੂੰ
ਉਹਨਾਂ ਦੇ ਟਾਈਮ 'ਚ ਫੇਮਸ ਸੀ ਚਮਕੀਲਾ, ਉਸ ਟਾਈਪ ਗਾਉਂਦੇ ਸੀ ਉਹ, ਅਤੇ ਮੈਨੂੰ ਵੀ ਸ਼ੌਂਕ ਹੀ ਪਿਆ ਜੀ ਸ਼ੁਰੂ ਤੋਂ ਵੀ ਮੈਂ ਕਲਾਕਾਰ ਹੀ ਬਣਨਾ।
ਹੂੰ ਹੂੰ ਹੂੰ। ਤੁਹਾਨੂੰ ਕੋਈ ਫਾਦਰ ਸਾਹਿਬ ਦੀ ਕਲੀ ਯਾਦ ਹੋ, ਕਿੱਦਾਂ ਉਹ ਗਾਉਂਦੇ ਹੁ- ਹੁੰਦੇ ਸੀ?
ਨਹੀਂ ਜੀ, ਮੈਂ ਤਾਂ ਉਦੋਂ ਜੰਮਿਆ ਵੀ ਨਹੀਂ ਸੀ ਜਦੋਂ ਦੀਆਂ ਗੱਲਾਂ ਨੇ।
ਅੱਛਾ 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 ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ ਜੀ, ਮੈਂ ਤਾਂ ਹੁਣੇ ਹੀ ਸੁਣੀਆਂ ਨੇ ਇਹ ਲੋਕਾਂ ਕੋਲੋਂ।
ਅੱਛਾ ਅੱਛਾ।
ਹਾਂਜੀ
ਅ, ਵੀਰ ਜੀ, ਇੱਕ ਹੋਰ ਗੱਲ, ਜਿਵੇਂ ਹਨਾ ਗਾਇਕੀ ਨੂੰ ਕਹਿ ਰਹੇ ਨੇ ਤਾਂ ਲੋਕ ਕਹਿ ਰਹੇ ਨੇ ਵੀ ਤੂੰ ਅ, ਜਿੱਦਾਂ ਕਹਿ ਰਹੇ ਨੇ, ਰਿਸ਼ਤੇਦਾਰ ਕਹਿ ਦਿੰਦੇ ਨੇ ਵੀ ਇਹ ਗਾਇਕੀ ਦਾ ਭੂਤ ਸਵਾਰ ਚੜ੍ਹਿਆ, ਵੀ ਤੂੰ ਕੋਈ ਨੌਕਰੀ ਲੱਭ, ਘਰ ਦੇ ਹਾਲਾਤ ਬਦਲ, ਹਨਾ, ਆਪਦੀ ਮਾਂ ਨੂੰ ਵੀ ਜਿਹੜਾ ਥੋੜ੍ਹਾ ਜਿਹਾ ਸੁੱਖ ਦਾ ਸਾਹ ਦੇ।
ਹਾਂਜੀ। ਬਹੁਤ ਕਹਿੰਦੇ ਨੇ ਮੈਨੂੰ ਤਾਂ, ਮੇਰੇ ਆਪਦੇ ਵੀ ਕਹਿੰਦੇ ਨੇ, ਰਿਸ਼ਤੇਦਾਰਾਂ ਤੋਂ ਬਹੁਤ ਲੋਕਾਂ ਤੋਂ ਸੁਣਿਆ ਵੀ ਇਹ ਕੀ ਗਾਇਕੀ ਗੁਇਕੀ ਨੇ ਤੈਨੂੰ ਕੁਛ ਨਹੀਂ ਦੇਣਾ, ਤੂੰ ਆਪਦਾ ਦਿਹਾੜੀ ਦੱਪੇ 'ਤੇ ਦੇਖ।
ਹੂੰ ਹੂੰ
ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਜੀ ਇਹਨਾਂ ਦੀਆਂ ਗੱਲਾਂ ਤੋਂ, ਕਿਉਂਕਿ ਮੈਂ ਰਿਸਪੈਕਟ ਕਰਦਾ ਜੀ, ਵੀ ਜਿਵੇਂ ਤੁਸੀਂ ਆਪਣੇ ਕੰਮ ਨੂੰ ਰਿਸਪੈਕਟ ਦਿੰਦੇ ਹੋ, ਮੈਨੂੰ ਆਪਣੀ ਚੀਜ਼ ਦਾ ਪਤਾ ਵੀ ਕਿਵੇਂ ਅੱਗੇ ਕਰਨੀ ਹੈ, ਅਤੇ ਮੈਨੂੰ ਆਪਣੇ ਆਪ 'ਤੇ ਮਾਣ ਆ, ਜੇ ਮੈਂ ਮਿਹਨਤ ਜਾਰੀ ਰੱਖੀ ਰੱਬ ਸਾਥ ਜ਼ਰੂਰ ਦੇਊਗਾ।
ਹੂੰ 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 ਹੂੰ।
ਅਤੇ ਟਾਈਮ ਆਊਗਾ ਜੀ ਕਦੇ, ਮੂੰਹ ਬੰਦ ਇਹਨਾਂ ਦੇ ਕਰਕੇ ਰਹੂੰਗਾ।
ਠੀਕ ਹੈ। ਫਿਰ ਵੀਰੇ, ਪੜ੍ਹਾਈ ਨੂੰ ਕਦੋਂ ਟਾਈਮ ਦਿੰਦੇ ਹੋ ਤੁਸੀਂ?
ਪੜ੍ਹਾਈ ਨੂੰ ਟਾਈਮ ਵੀ ਜੀ ਦੇਖੋ, ਜਦੋਂ ਸਕੂਲ ਤੋਂ ਆਉਂਦਾ ਉਦੋਂ ਮਾਤਾ ਨਾਲ ਗੋਹਾ ਕੂੜਾ ਕਰਾਇਆ ਜਾਂਦਾ ਲੋਕਾਂ ਦਾ, ਉਸ ਤੋਂ ਬਾਅਦ ਫਿਰ ਮੈਂ ਦੋ ਤਿੰਨ ਘੰਟੇ ਪੜ੍ਹਾਈ ਨੂੰ ਦਿੰਦਾ, ਜ਼ਰੂਰ ਦਿੰਦਾ।
ਅੱਛਾ, ਤੁਸੀਂ ਮਾਤਾ ਨਾਲ ਗੋਹਾ ਕੂੜਾ ਨਾਲ ਕਰਵਾਉਣ ਜਾਂਦੇ ਹੋ?
ਹਾਂ ਹਾਂਜੀ, ਮੈਂ ਹੀ ਨਾਲ ਕਰਵਾਉਣ ਜਾਂਦਾ।
ਨਹੀਂ, ਅੱਜ ਕੱਲ੍ਹ ਦੇ ਤਾਂ ਆਪਾਂ ਮੁੰਡੇ ਦੇਖਦੇ ਹਾਂ, ਕੋਈ ਮਤਲਬ ਹੱਥ ਵੀ ਨਹੀਂ ਲਾ ਕੇ ਰਾਜ਼ੀ ਹੈਗਾ।
ਨਹੀਂ ਜੀ, ਮੈਂ ਉਹਨਾਂ 'ਚੋਂ ਨਹੀਂ ਆਉਂਦਾ ਹੈਗਾ ਜੀ, ਉਹਨਾਂ ਦੀ ਲਾਈਫ ਹੋਰ ਆ, ਮੇਰੀ ਲਾਈਫ ਹੋਰ ਆ।
ਹੂੰ।
ਅਤੇ ਕਹਿਣ ਦੀ ਗੱਲ ਵੀ ਜੀ, ਜਿਵੇਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਦੇਖ ਲਓ, ਲੋਕ ਸਟੂਲਿਆਂ ਨੂੰ ਬਹੁਤ ਪ੍ਰਮੋਟ ਕਰਦੇ ਨੇ, ਜਿਨ੍ਹਾਂ ਨੇ ਗੰਦ ਪਾ ਰੱਖਿਆ YouTube 'ਤੇ, ਇੰਸਟਾ 'ਤੇ ਲਾ ਲਓ, ਫੇਸਬੁੱਕ 'ਤੇ, ਟਵਿੱਟਰ 'ਤੇ ਲਾ ਲਓ, ਲੋਕ ਵੀ ਇਹੀ ਚੀਜ਼ ਨੂੰ ਪ੍ਰਮੋਟ ਕਰਦੇ ਨੇ।
ਹੂੰ। ਹੂੰ।
ਇਹੋ ਜਿਹੇ ਬਣੇ ਹੋਏ ਨੇ ਲੋਕ ਵੀ ਟੈਲੈਂਟਡ ਲੋਕ ਜਿਹੜੇ ਗਰੀਬੀ ਦਾ ਵਿੱਚ ਨੇ, ਜੋ ਬਹੁਤ ਸੋਹਣਾ ਗਾਉਂਦੇ ਨੇ ਜਾਂ ਜਿਨ੍ਹਾਂ 'ਚ ਕੋਈ ਟੈਲੈਂਟਡ ਆ, ਉਹਨਾਂ ਨੂੰ ਕੋਈ ਸਪੋਰਟ ਨਹੀਂ ਕਰਦੇ ਹੈਗੇ।
ਹੂੰ। ਹੂੰ।
ਲੋਕਾਂ ਦਾ ਵੀ ਕੀ ਕਹੀਏ, ਮੱਤ ਮਾਰੀ ਪਈ ਆ। ਪਰ ਮੈਨੂੰ ਕੋਈ ਇੱਦਾਂ ਫਰਕ ਨਹੀਂ ਪੈਂਦਾ ਜੀ ਵੀ ਮੈਂ ਆਪਣੀ ਮਾਂ ਨਾਲ ਗੋਹੇ ਚਕਾਉਂਦਾ ਜਾਂ ਕੂੜੇ ਕਰਦਾ, ਨਹੀਂ।
ਹੂੰ।
ਮੈਨੂੰ ਇਹ ਚੀਜ਼ ਤੋਂ ਨਹੀਂ, ਮੈਨੂੰ ਵੀ ਛੋਟੇ ਹੁੰਦੇ ਪਾਲਿਆ ਮੇਰੀ ਮਾਂ ਨੇ, ਗੋਹਾ ਕੂੜਾ ਚੱਕ ਕੇ ਮੇਰਾ ਸਕੂਲ ਦਾ ਖਰਚਾ ਚੱਕਿਆ।
ਹੂੰ।
ਸਿਰ 'ਤੇ ਡੈਡੀ ਨਹੀਂ ਹੈਗੇ ਜੀ।
ਹੂੰ।
ਮੈਂ ਇਹ ਚੀਜ਼ ਕਿਵੇਂ ਭੁੱਲ ਜਾਂ? ਫਿਰ ਮੈਂ ਆਪਣੀ ਮੰਮੀ ਨੂੰ ਕਿਵੇਂ ਕਹਿ ਦਾਂ ਵੀ ਮੇਰੇ ਤੋਂ ਨਹੀਂ ਕੰਮ ਕਾਰ ਕਰਾਇਆ ਜਾਂਦਾ ਤੇਰੇ ਨਾਲ, ਨਾ ਨਾ।
ਹੂੰ। ਵੀਰੇ, ਜਿਵੇਂ ਮੁੰਡਿਆਂ ਦੇ ਹੋਰ ਕਈ ਸ਼ੌਂਕ ਹੁੰਦੇ ਨੇ ਘੁੰਮਣ ਫਿਰਨ ਦੇ ਜਾਂ ਹੋਰ ਵੱਲੇ ਵੀ ਵਧੀਆ ਵਧੀਆ ਮਹਿੰਗੇ ਕੱਪੜੇ ਪਾਈਏ।
ਉਹ ਤਾਂ ਹੀ ਵਿੱਚ ਹੀ ਦੱਬ ਰੱਖੇ ਨੇ ਸ਼ੌਂਕ ਹਲੇ, ਅਤੇ ਵੀ ਤੁਹਾਨੂੰ ਦੱਸਣ ਦੀ ਵੀ ਨਹੀਂ ਲੋੜ ਹੈਗੀ, ਘਰ ਦੇ ਹਾਲਾਤ ਨੇ ਦੇਖ ਹੀ ਲੈਤੇ ਨੇ।
ਹੂੰ।
ਬਹੁਤ ਸ਼ੌਂਕ ਤਾਂ ਜੀ ਵਿੱਚ ਹੀ ਦੱਬ ਰੱਖੇ ਨੇ, ਵੀ ਜਾਣਾ ਵੀ ਕਈ ਜਗ੍ਹਾ 'ਤੇ ਘੁੰਮਣ, ਵੀ ਬਾਈਕ ਵੀ ਲੈਣੀ ਤੀ, ਵੀ ਇਹ ਉਮਰ 'ਚ ਆ ਕੇ ਬਾਈਕ ਲੈਣੀ ਆ, ਪਰ ਉਹ ਸ਼ੌਂਕ ਵੀ ਵਿੱਚੇ ਰਹਿ ਗਏ, ਵੀ ਜਾਂ ਕਿਤੇ ਜਾਣਾ ਜਾਂ ਉਰਾਂ ਜਾਣਾ ਜਾਂ ਘੁੰਮਣ ਜਾਣਾ ਜਾਂ ਕਿਸੇ ਨੂੰ ਮਿਲਣ ਜਾਣਾ, ਵਿੱਚ ਹੀ ਰਹਿ ਗਏ ਜੀ ਸ਼ੌਂਕ ਸਾਰੇ।
ਹੂੰ। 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 ਅਤੇ ਵੀਰੇ, ਹੋਰ ਇੱਕ ਗੀਤ ਤੁਹਾਡੇ ਹੋਊਗਾ ਹਨਾ, ਜਾਂ ਤੁਹਾਨੂੰ ਬਹੁਤ ਵਧੀਆ ਲੱਗਦਾ ਉਹ ਉਹ ਸੁਣਾ ਦਿਓ ਸਾਡੀ ਆਡੀਅੰਸ ਨੂੰ।
ਹਾਂ, ਮੈਨੂੰ ਜੀ ਖਾਨ ਭਾਜੀ ਦਾ ਗਾਣਾ ਬਹੁਤ ਸੋਹਣਾ ਲੱਗਦਾ ਜੀ।
ਹੂੰ ਹੂੰ।
ਜੇ ਕਦੇ ਹੋ ਗਿਆ ਮੈਂ ਓਹਲੇ ਉਹਦੀ ਅੱਖ ਤੋਂ, ਉਹਨੇ ਰੋ ਰੋ ਕੇ ਮੈਨੂੰ ਲੱਭਣਾ। ਹੋ ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਹੋ ਕਦੇ ਪਾਈ ਨਾ ਵਿਛੋੜਾ ਰੱਬਾ ਮੇਰਿਆ, ਹੋ ਮੇਰੀ ਮਾਂ ਦਾ ਨੀ ਜੀ ਲੱਗਣਾ। ਹੋ ਕਮਲੀ ਦੇ ਅੱਖੀਆਂ ਦਾ ਤਾਰਾ ਇੱਕ ਮੈਂ ਹਾਂ ਹਾਏ, ਬਸ ਉਹਦੇ ਜੀਣ ਦਾ ਸਹਾਰਾ ਇੱਕ ਮੈਂ ਹਾਂ। ਹੋ ਬਸ ਉਹਦੇ ਜੀਣ ਦਾ ਸਹਾਰਾ ਇੱਕ ਮੈਂ ਹਾਂ। ਜੇ ਕਿਤੇ ਕਰਤਾ ਹੈ ਦੂਰ ਉਹਨੂੰ ਕਿਸੇ ਨੇ, ਜੇ ਕਿਤੇ ਕਰਤਾ ਹੈ ਦੂਰ ਉਹਨੂੰ ਕਿਸੇ ਨੇ, ਉਹਨੇ ਰੋ ਰੋ ਕੇ ਮੈਨੂੰ ਲੱਭਣਾ। ਹੋ ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਹੋ ਕਦੇ ਪਾਈ ਨਾ ਵਿਛੋੜਾ ਰੱਬਾ ਮੇਰਿਆ, ਹੋ ਮੇਰੀ ਮਾਂ ਦਾ ਨੀ ਜੀ ਲੱਗਣਾ।
ਅ, ਵੀਰ ਜੀ, ਜਿਵੇਂ ਤੁਸੀਂ ਮਾਤਾ ਜੀ ਦਾ ਵੀ ਪਹਿਲਾਂ ਦੱਸ ਕੇ ਹਟੇ ਸੀ, ਉਹਨਾਂ ਦਾ ਮਤਲਬ ਇਲਾਜ ਕਿੱਥੋਂ ਚੱਲ ਰਿਹਾ, ਫਿਰ ਉਹਨਾਂ ਦੀ ਸਾਰੀ ਦਵਾਈ ਦਾ ਖਰਚਾ ਕਿਵੇਂ ਆਉਂਦਾ?
ਦਵਾਈ ਦਾ ਖਰਚਾ ਜੀ ਮਹੀਨੇ ਬਾਅਦ ਉਹਨਾਂ ਦੀ ਦਵਾਈ ਆਉਂਦੀ ਹੈ ਜੀ, ਅਤੇ ਦਵਾਈ ਦਾ ਹੋ ਜਾਂਦਾ ਜੀ ਚਾਰ ਪੰਜ ਹਜ਼ਾਰ ਦਾ ਖਰਚਾ।
ਹੂੰ।
ਅਤੇ ਦਿਮਾਗ ਤੋਂ ਐਬਨੋਰਮਲ ਨੇ ਜੀ ਥੋੜ੍ਹੇ ਜਿਹੇ ਉਹ, ਲਾ ਲਓ ਅੱਡੇ ਤੋਂ ਵੀ ਬਹੁਤ ਦਵਾਈ ਚੱਲ ਰਹੀ ਹੈ ਉਹਨਾਂ ਦੀ, ਪਰ ਕਈ ਦਵਾਈਆਂ ਉਹਨਾਂ ਦੇ ਅਸਰ ਨਹੀਂ ਕਰੀਆਂ, ਟੈਸਟ ਕਰਾਏ ਨੇ, ਬਲੱਡ ਟੈਸਟ ਕਰਾਏ ਨੇ, ਉੱਤੇ ਜ਼ਿਆਦਾ ਖਰਚੇ ਹੋ ਰਹੇ ਜੀ ਤਾਂ ਕਰਕੇ।
ਹੂੰ। ਹੂੰ। ਹੂੰ।
ਪਰ ਫਰਕ ਪਿਆ ਜੀ, ਮੰਮੀ ਦੀ ਦਵਾਈ ਨੇ ਕੰਮ ਕਰਿਆ ਜੀ, ਵੀ ਪਹਿਲਾਂ ਤਾਂ ਨਾ ਮੰਜੇ ਤੋਂ ਉੱਠ ਵੀ ਨਹੀਂ ਸਕਦੀ ਸੀ।
ਅੱਛਾ, ਮਤਲਬ ਐਸੀ ਉਹਨਾਂ ਨੂੰ ਕਿਹੜੀ ਬਿਮਾਰੀ ਹੋ ਗਈ ਸੀ, ਮਤਲਬ ਕਿ ਕੀ ਵਜ੍ਹਾ ਨਾਲ?
ਵੀ ਜਿਵੇਂ ਕਹਿ ਨਹੀਂ ਦਿੰਦੇ ਵੀ ਬੰਦਾ ਖਾਸੀ ਸੱਟ ਖਾਣ ਦੇ ਬਾਵਜੂਦ ਡਿਪਰੈਸ਼ਨ 'ਚ ਹੀ ਚਲਾ ਗਿਆ, ਵੀ ਨਾ ਉਹਨੂੰ ਆਪਦਾ ਖਾਣ ਦਾ, ਨਾ ਪੀਣ ਦਾ, ਨਾ ਸੌ ਸੌਣ ਦਾ।
ਅੱਛਾ ਅੱਛਾ ਅੱਛਾ।
ਇਹ ਇਹ ਮੇਰੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਹੋਇਆ ਜੀ ਉਹਨਾਂ ਦੇ।
ਹੂੰ ਹੂੰ।
ਸਾਡੇ ਉਰੇ ਬੀੜੀ ਹੁੰਦੀ ਸੀ ਪਹਿਲਾਂ, ਵੀ ਤਿੱਖੀ ਹੁੰਦੀ ਸੀ ਉਹਦੀ ਪੱਤੀ, ਉਹ ਸੱਟ ਲੱਗੀ ਤੀ ਉਹਨਾਂ ਦੇ, ਉਸ ਤੋਂ ਬਾਅਦ ਉਹ ਡਿਪਰੈਸ਼ਨ 'ਚ ਚਲੇ ਗਏ ਨੇ।
ਹੂੰ ਹੂੰ।
ਅਤੇ ਹੁਣ ਮਾੜੇ ਮੋਟੇ ਤੁਹਾਨੂੰ ਦੇਖਣੇ ਗੱਲਾਂ ਬਾਤਾਂ ਕਰ ਰਹੇ ਨੇ, ਇਹਨਾਂ ਦੀ ਦਵਾਈ ਚੱਲ ਰਹੀ ਹੈ ਜੀ ਤਾਂ ਕਰਕੇ।
ਹੂੰ। ਹੂੰ। ਅ, ਵੀਰ ਜੀ, ਜਿਵੇਂ ਹੁਣ ਪਿਓ ਦਾ ਵੀ ਸਿਰ 'ਤੇ ਹੱਥ ਨਹੀਂ ਹੈਗਾ ਤੇ ਮਾਤਾ ਜੀ ਵੀ ਥੋੜ੍ਹੇ ਚਲੋ ਹੁਣ ਠੀਕ ਹੋਏ ਨੇ, ਤੇ ਸਾਰੇ ਕੰਮ ਕਾਰ ਤੁਹਾਨੂੰ ਕਰਨੇ ਪੈਂਦੇ ਨੇ, ਫਿਰ ਕਦੇ ਮਨ ਨਹੀਂ ਡੋਲਿਆ ਹੈਗਾ ਉੱਤੋਂ ਰਿਸ਼ਤੇਦਾਰਾਂ ਦੇ, ਆਂਢੀਆਂ ਗੁਆਂਢੀਆਂ ਦੇ ਤਾਨੇ ਮਿਹਣੇ?
ਨਾ ਨਾ ਜੀ, ਮਨ ਤਾਂ ਨਹੀਂ ਡੋਲਿਆ ਹੈਗਾ, ਨੀਵੀਂ ਪਾ ਕੇ ਆਪਦਾ ਕਰੀ ਜਾਂਦਾ ਜੀ ਕਿਰਤ, ਬਾਕੀ ਵਾਹਿਗੁਰੂ ਸਭ ਦੇਖ ਰਹੇ ਨੇ।
ਹੂੰ।
ਮੈਨੂੰ ਤਾਂ ਵਾਹਿਗੁਰੂ 'ਤੇ ਹੀ ਆਸ ਹੈ ਜੀ, ਮੈਂ ਤਾਂ ਆਪਦੇ ਵੱਲੋਂ ਮਿਹਨਤ ਪੂਰੀ ਕਰ ਰਿਹਾ, ਸਟੱਡੀ ਨੂੰ ਵੀ ਟਾਈਮ ਦੇ ਰਿਹਾ, ਟਾਈਮ ਟੇਬਲ ਆਪਣਾ ਮੈਂ ਬਹੁਤ ਵਧੀਆ ਬਣਾ ਰੱਖਿਆ, ਬਾਕੀ ਵਾਹਿਗੁਰੂ 'ਤੇ ਆਸ ਹੈ ਜੀ ਵੀ ਉਹੀ ਕੁਛ ਕਰਨਗੇ।
ਹੂੰ। ਅ, ਵੀਰ ਜੀ, ਕੋਈ ਸਿੰਗਰ ਤੁਹਾਡੀ ਸਪੋਰਟ 'ਚ ਆਇਆ ਹੋ, ਕਿਹੜੇ ਕਿਹੜੇ ਗਾਇਕਾਂ ਨੇ ਮਤਲਬ ਤੁਹਾਡੀ ਮਦਦ ਕੀਤੀ ਹੈ ਹੁਣ ਤੱਕ?
ਜੀ ਸਪੋਰਟ ਤਾਂ ਜੀ ਵੀ ਬਹੁਤ ਕਲਾਕਾਰਾਂ ਨੇ ਕੀਤੀ ਹੈ ਜੀ, ਐਪਰੀਸ਼ੀਏਟ ਮੈਨੂੰ ਬਹੁਤ ਕਲਾਕਾਰਾਂ ਨੇ ਕੀਤਾ, ਜੀ ਖਾਨ ਭਾਜੀ ਨੇ ਕੀਤਾ, ਕੋਰ ਵਾਲੇ ਮਾਨ ਬਾਈ ਨੇ ਕੀਤਾ, ਹੁਨਰ ਸੰਧੂ ਵੀਰ ਨੇ, ਪਰ ਮੇਰੀ ਸਭ ਤੋਂ ਜ਼ਿਆਦਾ ਸਪੋਰਟ ਕੀਤੀ ਹੈ ਜੀ ਲੌਂਗੀਆ ਭਾਜੀ ਨੇ, ਜੋ ਆਪਣੇ ਪੰਜਾਬੀ ਰੈਪਰ ਨੇ।
ਹੂੰ। ਹੂੰ।
ਉਹ ਪਿੰਡ ਆਏ, ਮੈਨੂੰ ਪਿੰਡੋਂ ਲੈ ਕੇ ਗਏ ਅਤੇ ਮੇਰੇ ਪਰਿਵਾਰ ਦੇ ਉਹਨਾਂ ਨੇ ਹਾਲਾਤ ਦੇਖੇ ਸਾਰੇ, ਅਤੇ ਉੱਥੇ ਜਾ ਕੇ ਮੈਨੂੰ ਬਹੁਤ ਵਧੀਆ ਗਾਈਡਲਾਈਨਸ ਦਿੱਤੀਆਂ ਵੀ ਅੱਗੇ ਜਾ ਕੇ ਤੈਨੂੰ ਇਹ ਦਿੱਕਤਾਂ ਆਉਣਗੀਆਂ ਸਿੰਗਿੰਗ ਲਾਈਨ 'ਚ ਅਤੇ ਤੈਨੂੰ ਝੱਲਣੀਆਂ ਵੀ ਪੈਣਗੀਆਂ, ਰਿਹਰਸਲ ਵਗੈਰਾ।
ਹੂੰ।
ਅਤੇ ਉੱਥੇ ਵੀ ਮੈਨੂੰ ਜਾ ਕੇ ਥੋੜ੍ਹਾ ਬਹੁਤਾ ਨੌਲੇਜ ਹੋ ਗਈ ਵੀ ਹਾਂ ਸਟੂਡੀਓ 'ਚ ਇੱਦਾਂ ਗਾਇਆ ਜਾਂਦਾ ਜਾਂ ਇੱਦਾਂ ਡੀਲਸ ਵਗੈਰਾ ਕੀਤੀ ਜਾਂਦੀਆਂ ਨੇ ਕੰਪਨੀ ਨਾਲ।
ਹੂੰ। ਹੂੰ। ਹੂੰ।
ਅਤੇ ਮੇਰੀ ਲੌਂਗੀਆ ਭਾਜੀ ਨੇ ਬਹੁਤ ਸਪੋਰਟ ਕੀਤੀ, ਉਹਨਾਂ ਨੇ ਮੇਰੇ ਗਾਣੇ ਕਰਾਏ ਨੇ ਅਤੇ ਗਾਣੇ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਵਧੀਆ।
ਹੂੰ।
ਅਤੇ ਮੇਰਾ ਤਾਂ ਇਹ ਹੈ ਜੀ, ਮੈਂ ਚਾਹੇ ਵੀ ਸਟਾਰ ਬਣਾ ਜਾਂ ਜਦ ਬਣ ਵੀ ਗਿਆ, ਵੀ ਮੈਂ ਲੌਂਗੀਆ ਭਾਜੀ ਨੂੰ ਨਹੀਂ ਕਦੇ ਭੁੱਲਣਾ, ਭਾਵੇਂ ਉਹਨਾਂ ਤੋਂ ਵੱਡਾ ਬਣ ਜਾਂ ਜਾਂ ਭਾਵੇਂ ਉਹਨਾਂ ਤੋਂ ਛੋਟਾ ਰਹਾਂ, ਉਹ ਬੰਦੇ ਨੂੰ ਮੈਂ ਕਦੇ ਭੁੱਲ ਨਹੀਂ ਸਕਦਾ।
ਹੂੰ। ਹੂੰ।
ਇੱਕ ਵੀ ਲਿਟਲ ਬ੍ਰਦਰ ਬ੍ਰਦਰ ਸਮਝ ਕੇ ਉਹਨਾਂ ਨੇ ਮੇਰੀ ਸਪੋਰਟ ਕੀਤੀ, ਆਪਣਾ ਭਰਾ ਸਮਝ ਕੇ ਵੀ ਬਹੁਤ ਗੱਲਾਂ ਦੱਸੀਆਂ ਨੇ, ਕਿਸੇ ਚੀਜ਼ ਦੀ ਲੋੜ ਹੋਵੇ ਭਾਜੀ ਮੂਹਰੇ ਹੋ ਕੇ ਕਹਿ ਰਿਹਾ ਵੀ ਕਿਸੇ ਚੀਜ਼ ਦੀ ਲੋੜ ਆ ਤੂੰ ਫੋਨ ਕਰ ਦੀ, ਹਾਜ਼ਰ ਹੋ ਜੂਗੀ।
ਹੂੰ। ਹੂੰ।
ਮੇਰੀ ਬਹੁਤ ਸਪੋਰਟ ਕਰੀ ਜੀ, ਮੈਂ ਉਹਨਾਂ ਨੂੰ।
ਅ, ਵੀਰ ਜੀ, ਜਿਵੇਂ ਅਸੀਂ ਦੇਖਦੇ ਹਾਂ ਅਕਸਰ ਡਿ ਡਿਜੀਟਲ ਮੀਡੀਆ 'ਤੇ, ਤਾਂ ਤੁਹਾਡੇ ਵਰਗੇ ਹੋਰ ਵੀ ਅ, ਕੁੜੀਆਂ ਮੁੰਡੇ ਬਹੁਤ ਨੇ ਹੈ ਨਾ, ਪਰ ਉਹਨਾਂ ਦਾ ਟੈਲੈਂਟ ਕਹਿੰਦਾ ਘਰਾਂ 'ਚ ਹੀ ਰੁਲ ਕੇ ਜੇ ਰਹਿ ਜਾਂਦਾ। ਪਰ ਤੁਸੀਂ ਕਦੇ ਸੋਚਿਆ ਨਹੀਂ ਵੀ ਇਹ ਲਾਈਨ 'ਚ ਜਿਹੜਾ ਲੰਘਣਾ ਬਹੁਤ ਜ਼ਿਆਦਾ ਔਖਾ ਸਫ਼ਰ, ਜਿਹੜਾ ਇਹਦੇ ਪੜਾਅ ਬਹੁਤ ਜ਼ਿਆਦਾ ਔਖੇ ਨੇ, ਤੇ ਉੱਤੋਂ ਤੁਹਾਡੇ ਘਰ ਦੇ ਹਾਲਾਤ ਵੀ ਇਹ ਨੇ?
ਇਹ ਚੀਜ਼ 'ਚ ਤਾਂ ਜੀ ਦੇਖੋ ਮੈਂ ਵੀ ਗੱਲ ਮੰਨਦਾ ਵੀ ਮੇਰੇ ਤੋਂ ਵੀ ਉੱਤੇ ਉੱਤੇ ਦੇ ਬੈਠੇ ਨੇ ਜੀ, ਜਿਹੜੇ ਗਰੀਬੀ ਦਾ ਵਿੱਚ ਨੇ, ਕਈਆਂ ਦੀ ਲੱਤਾਂ ਹੀ ਨਹੀਂ ਹੈਗੀ, ਕਿਸੇ ਦੀ ਬਾਂਹ ਨਹੀਂ ਹੈਗੀ, ਕੋਈ ਅੱਖ ਤੋਂ ਕਾਣਾ, ਵੀ ਗਾਉਂਦੇ ਪਰ ਬਹੁਤ ਸੋਹਣਾ ਨੇ, ਜਾਂ ਹੋਰ ਟੈਲੈਂਟ ਲਾ ਲਓ, ਡਰਾਇੰਗ ਦਾ ਉਹਨਾਂ 'ਚ ਟੈਲੈਂਟ ਬਹੁਤ ਸੋਹਣਾ।
ਹੂੰ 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 ਹੂੰ
ਪਰ ਇਹਦਾ ਦੋਸ਼ ਆਪਾਂ ਆਪਣੇ ਆਪ ਨੂੰ ਨਹੀਂ ਜੀ, ਇਹਦਾ ਦੋਸ਼ ਆਪਾਂ ਲੋਕਾਂ ਨੂੰ ਦੇ ਸਕਦੇ ਹਾਂ। ਗੰਦ ਨੂੰ ਹੀ ਪ੍ਰਮੋਟ ਕਰ ਰਹੇ ਨੇ ਅਤੇ ਉਸਦਾ ਹੀ ਆਪਾਂ ਲੋਕਾਂ ਵੀ ਆਪਣੇ ਆਪ ਨੂੰ ਨਹੀਂ ਦੋਸ਼ ਦੇ ਸਕਦੇ, ਲੋਕਾਂ ਨੂੰ ਦੇ ਸਕਦੇ ਹਾਂ ਵੀ ਇਹ ਗੰਦ 'ਚ ਹੀ ਰਹਿਣਗੇ।
ਹੂੰ
ਗੰਦੀ ਨਾਲੀ ਦਾ ਕੀੜਾ ਹਮੇਸ਼ਾ ਗੰਦ 'ਚ ਹੀ ਰਹਿੰਦਾ ਹੁੰਦਾ।
ਥੋੜ੍ਹਾ ਉਹ ਸਟੋਰੀਆਂ ਦਾ ਕੀ ਚੱਕਰ ਸੀ? ਤੁਹਾਨੂੰ ਸਪੋਰਟ ਵੀ ਕੀਤੀ ਸੀ, ਥੋੜ੍ਹਾ ਉਹ ਦੱਸਿਓ ਕੀ ਮਾਮਲਾ ਸੀ ਥੋੜ੍ਹਾ ਉਹ ਗੀਤਾਂ ਦੀ ਸਟੋਰੀਆਂ ਵਾਲਾ ਵੀ ਡਿਲੀਟ ਹੋ ਗਿਆ ਸੀ ਕੋਈ ਅਕਾਊਂਟ ਤੁਹਾਡਾ?
ਹੈਕ ਵਗੈਰਾ ਕਰਿਆ ਤੇ ਜੀ ਵੀ ਓ ਟੀ ਪੀ ਆਉਣ ਦੇ ਬਾਵਜੂਦ ਵੀ ਮੇਰਾ ਚੈਨਲ ਮੇਰੇ ਫੋਨ 'ਚ ਨਹੀਂ ਚੱਲਿਆ ਹੈਗਾ।
ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਂ ਨਵੇਂ ਅਕਾਊਂਟ ਬਣਾਤੇ ਨੇ ਜੀ, ਉੱਤੇ ਦੇਖ ਰਿਹਾ ਜੀ ਜੇ ਚੱਲ ਜੀ ਦੀ ਦੁਬਾਰਾ ਤੋਂ।
ਹੂੰ
ਪਰ ਮੈਂ ਮਿਹਨਤ ਬਹੁਤ ਕੀਤੀ ਤੀ ਆਪਣੇ ਸੋਸ਼ਲ ਮੀਡੀਆ ਨੂੰ ਚਲਾਉਣ 'ਤੇ, ਫੇਸਬੁੱਕ 'ਤੇ, ਯੂਟਿਊਬ 'ਤੇ ਵੀ।
ਹੂੰ ਹੂੰ
ਮੈਨੂੰ ਐਂ ਤੀ ਜੀ ਵੀ ਮੇਰਾ ਕਮਾਈ ਦਾ ਸਾਧਨ ਇਹੀ ਆ, ਪਰ ਉਹਨੂੰ ਉਹ ਵੀ ਹੈਕ ਕਰ ਲਿੱਤਾ ਗਿਆ ਜੀ।
ਹੂੰ ਹੂੰ ਉਹ ਥੋੜ੍ਹੀ ਦੋ ਲਾਈਨਾਂ ਹੋ ਜਾਣ ਉਹਦੀਆਂ।
ਜੀ ਮੈਨੂੰ ਕਮਲ ਖਾਨ ਭਾਜੀ ਦਾ ਬਹੁਤ ਸੋਹਣਾ ਗਾਣਾ ਲੱਗਦਾ ਅੰਮੀ, ਉਹ ਤੁਹਾਡੇ ਅੱਗੇ ਰੂਬਰੂ ਕਰ ਦਿੰਦਾ ਮੈਂ।
ਹੂੰ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਹਾਂਜੀ, ਤੁਸੀਂ ਨੌਜਵਾਨ ਦੇ ਗੀਤ ਤਾਂ ਸੁਣ ਲਵੇ, ਬਾ ਕਮਾਲੀ ਗਾਉਂਦੇ ਨੇ, ਪਰ ਹੁਣ ਨੌਜਵਾਨ ਨੂੰ ਜਿਹੜਾ ਪੜ੍ਹਾਈ ਪੱਖੋਂ ਵੀ ਤੇ ਉਹਨਾਂ ਦੇ ਜਿਹੜਾ ਘਰ ਪੱਖੋਂ ਵੀ ਵੱਧ ਤੋਂ ਵੱਧ ਸਪੋਰਟ ਕਰੋ।